ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਨਾ ਯਾਰ ਅਠਾਈ ਤਰੀਕ ਨੂੰ ਜਿਹੜੀ ਪ੍ਰਿੰਸੀਪਲ ਰੰਧਾਵਾ, ਜਿਹੜੇ ਬੀਬੀ ਜੀ ਹੈ, ਤਰਨ ਤਾਰਨ ਤੋਂ ਚੋਣ ਲੜੇ ਸੀ, ਉਹਨਾਂ ਦੀ ਬੇਟੀ, ਕਿਉਂਕਿ ਸਰਕਾਰਾਂ ਕਰਦੀਆਂ ਹੀ, ਜਦੋਂ ਅਕਾਲੀ ਸੀ ਅਕਾਲੀਆਂ ਨੇ ਕੀਤਾ, ਕਾਂਗਰਸੀ ਸੀ ਕਾਂਗਰਸੀਆਂ ਨੇ ਕੀਤਾ, ਔਰ ਆਮ ਆਦਮੀ ਪਾਰਟੀ ਦੇ ਵਿੱਚ ਅਕਾਲੀ ਪਲੱਸ ਕਾਂਗਰਸੀ ਪੰਜਾਹ ਪਚਵੰਜਾ ਉਹ ਬੰਦੇ ਆ ਜਿਹੜੇ ਉਧਰੋਂ ਆ ਕੇ ਟਿਕਟਾਂ ਲੈ ਕੇ ਐਮਐਲਏ ਤੇ ਵਜ਼ੀਰ ਬਣ ਗਏ। ਸੋਚ ਤਾਂ ਉਹ ਰਹਿਣੀ ਹੈ। ਤਾਂ ਉਹਨਾਂ ਨੇ ਇਲੈਕ ਬਾਈ ਇਲੈਕਸ਼ਨ ਦੇ ਦੌਰਾਨ, ਚਲੋ ਇਲੈਕਸ਼ਨਾਂ 'ਚ ਹੁੰਦਾ ਹੀ ਰਹਿੰਦਾ, ਪਰ ਇਲੈਕਸ਼ਨ ਦੇ ਵਿੱਚ ਪਾਏ ਹੋਏ ਪਰਚਿਆਂ ਦੀ ਜਦੋਂ ਜ਼ਮਾਨਤ ਹੋ ਗਈ ਮਾਣਯੋਗ ਹਾਈ ਕੋਰਟ ਤੋਂ, ਤਾਂ ਉਹ ਕਹਿੰਦੇ ਵੀ ਤੁਸੀਂ ਮਜੀਠੇ ਵਾਲੇ ਚੱਕ ਜਿਹੜਾ ਕੇਸ ਹੈ ਮਜੀਠੇ ਥਾਣੇ ਦੇ ਵਿੱਚ, ਉੱਥੇ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰ ਲਓ। ਕੰਚਨਪ੍ਰੀਤ ਕੱਲ੍ਹ ਜੁਆਇਨ ਕਰਨ ਗਏ। ਜਿਹੜੇ ਪੰਜਾਬੀ ਅਬਦਾਲੀਆਂ ਤੋਂ, ਦੁਰਾਨੀਆਂ ਤੋਂ ਧੀਆਂ ਭੈਣਾਂ ਛਡਵਾ ਕੇ, ਮੁਗਲਾਂ ਤੋਂ ਛਡਵਾ ਕੇ ਅਗਲੇ ਦੇ ਘਰ ਤੱਕ, ਦੂਜਿਆਂ ਦੀਆਂ ਵੀ ਧੀਆਂ ਭੈਣਾਂ ਛਡਵਾ ਕੇ ਅਗਲੇ ਦੇ ਘਰ ਤੱਕ ਛੱਡ ਆਉਂਦੇ ਸੀ, ਉਹੀ ਪੰਜਾਬੀ ਸਰਕਾਰਾਂ ਯਾਰ। ਜੇ ਪ੍ਰਿੰਸੀਪਲ ਰੰਧਾਵਾ ਚੋਣ ਲੜੇ ਐ, ਤੁਸੀਂ ਉਹਨਾਂ ਤੇ ਪਰਚੇ ਦਿਓ। ਉਹਨਾਂ ਨਾਲ ਜ਼ਿਆਦਤੀ ਜਿਹੜੀ ਕਰਨੀ ਹੈ, ਵਿਰਸਾ ਸਿੰਘ ਵਲਟੋਹਾ ਬੈਠੇ ਆ, ਉਹਨਾਂ ਦਾ ਬੇਟਾ ਬੈਠਾ ਹੈ, ਜਿਨ੍ਹਾਂ ਨੇ ਸਾਰੀ ਕੰਪੇਨ ਸੰਭਾਲੀ, ਹੋਰ ਬਹੁਤ ਸਾਰੇ ਅਕਾਲੀ ਦਲ ਦੇ ਲੀਡਰ ਬੈਠੇ ਹੈ, ਪਰ ਯਾਰ ਇੱਕ ਧੀ ਭੈਣ ਤੇ ਕਿੱਡੀ ਵੱਡੀ ਗੱਲ ਹੈ। ਫਿਰ ਉਹ ਕੋਰਟ ਦੇ ਮਾਣਯੋਗ ਅਦਾਲਤ ਦੇ ਆਰਡਰ ਤੇ ਇਨਵੈਸਟੀਗੇਸ਼ਨ ਜੁਆਇਨ ਕਰ ਰਹੇ ਆ ਕੰਚਨਪ੍ਰੀਤ ਕੌਰ ਜੀ, ਤੇ ਇੱਕ ਸੌ ਗਿਆਰਾਂ ਦਾ ਵਾਧਾ ਕਰਕੇ ਪਿਛਲੀ ਕਿਸੇ ਐਫ ਆਈ ਆਰ ਦੇ ਵਿੱਚ ਪੰਜ ਘੰਟੇ ਆ ਕੇ ਜੀ ਪੁੱਛਗਿੱਛ ਹੈ। ਪੁੱਛਗਿੱਛ ਨੂੰ ਯਾਰ ਤੁਸੀਂ ਐਨ ਆਈ ਏ ਹੋ, ਕੀ ਤੁਸੀਂ ਪੁੱਛਗਿੱਛ ਕਰਨੀ ਹੈ ਬਾਈ? ਤਾਂ ਪੰਜ ਘੰਟੇ ਲਾ ਕੇ ਤੇ ਰਾਤ ਉਹਨਾਂ ਨੂੰ ਛੇ ਕੇ ਸੱਤ ਵਜੇ ਨਾਮਜ਼ਦ ਕਰਤਾ ਨਵੇਂ ਕਿਸੇ ਪਰਚੇ 'ਚ। ਹੁਣ ਕੋਰਟ ਦਾ, ਮਾਣਯੋਗ ਅਦਾਲਤ ਦਾ ਆਰਡਰ ਹੈ ਕਿ ਇਹਨਾਂ ਨੂੰ ਪਹਿਲਾਂ ਨੋਟਿਸ ਦਿੱਤਾ ਜਾਵੇ ਹਫ਼ਤਾ ਪਹਿਲਾਂ, ਫਿਰ ਇਹਨਾਂ ਦੀ ਇਹਨਾਂ ਤੇ ਕੋਈ ਨਵੀਂ ਐਫ ਆਈ ਆਰ ਦਰਜ ਕਰਨੀ ਹੈ ਤਾਂ ਕੀਤੀ ਜਾਵੇ। ਤਾਂ ਹੋਇਆ ਕੀ ਮਿੱਤਰੋ, ਪਹਿਲਾਂ ਇੱਕ ਮਾ ਐਸ ਐਸ ਪੀ ਸੀ ਜਿਹੜੀ, ਉਹ ਲੜਕੀ ਦਾ ਕੀ ਨਾਂ ਸੀ, ਉਹ ਸਸਪੈਂਡ ਹੋਈ ਚੱਲਦੇ ਇਲੈਕਸ਼ਨ 'ਚ ਸੁਖਬੀਰ ਸਿੰਘ ਬਾਦਲ ਦੀ ਸ਼ਿਕਾਇਤ ਤੇ।
ਫੇਰ ਦੋ ਡੀਐਸਪੀ ਸਾਹਿਬਾਨ ਜਿਨ੍ਹਾਂ ਨੂੰ ਆਏ ਸੀ ਸਾਡੇ ਇੱਥੇ ਫੀਤੀਆਂ ਲੱਗ ਜਾਣ, ਉਹ ਸਸਪੈਂਡ ਹੋਏ, ਦਾਗੀ ਹੋ ਗਏ, ਉਹ ਵੀ ਉਹਨਾਂ ਦੇ ਆਰਡਰ ਤੇ। ਫਿਰ ਡੀਜੀਪੀ ਸਾਹਿਬ ਜਿਹੜੇ ਬਾਦਲ ਪਰਿਵਾਰ ਦੇ ਨੇੜੇ ਆ, ਭਾਵੇਂ ਪਹਿਲਾਂ ਨੇੜੇ ਸੀ, ਯਾਦਵ ਸਾਹਿਬ, ਉਹ ਵੀ ਉਹਨਾਂ ਨੂੰ ਤਲਬ ਕੀਤਾ ਗਿਆ ਦਿੱਲੀ ਚੋਣ ਕਮਿਸ਼ਨ ਵੱਲੋਂ ਉਸੇ ਚੱਕਰ 'ਚ। ਤੇ ਹੁਣ ਫੇਰ ਕੱਲ੍ਹ ਦਾ ਵੜਾਂਗਾ ਪਾਈ ਬੈਠੇ ਆ। ਪਰ ਮਿੱਤਰੋ ਗੱਲ ਸੁਣ ਲਓ, ਕੱਲ੍ਹ ਅਰਸ਼ਦੀਪ ਸਿੰਘ ਕਲੇਰ ਸਾਹਿਬ ਨੇ ਮਾਣਯੋਗ Punjab and Haryana high court ਦੇ ਵਿੱਚ ਐਪਲੀਕੇਸ਼ਨ ਮੂਵ ਕੀਤੀ ਕੰਚਨਪ੍ਰੀਤ ਕੌਰ ਜੀ ਬਾਰੇ, ਔਰ ਮਾਣਯੋਗ ਹਾਈ ਕੋਰਟ ਦਾ ਇਹ ਆਰਡਰ ਹੈ ਦੋਸਤੋ ਕਿ ਅੱਜ ਹੁਣ ਅੱਜ ਉਨੱਤੀ ਤਰੀਕ 'ਚ ਆਪਾਂ ਰਿਕਾਰਡ ਕਰ ਰਹੇ ਹਾਂ, ਮੈਂ ਤੁਹਾਡੇ ਸਾਹਮਣੇ ਬੈਠਾ। ਉਹ ਕਹਿੰਦੇ ਜਿੰਨੀ ਦੇਰ ਤੱਕ ਐਡਵੋਕੇਟ ਸਾਹਿਬਾਨ ਤਰਨ ਤਾਰਨ ਨਹੀਂ ਪਹੁੰਚਦੇ, ਉਨੀ ਦੇਰ ਤੱਕ ਟਰਾਇਲ ਕੋਰਟ, ਮਤਲਬ ਜਿਹੜੀ ਉੱਥੇ ਕੋਰਟ ਹੈ ਜਿੱਥੇ ਉਹਨਾਂ ਨੇ ਪੇਸ਼ ਕਰਨਾ ਸੀ, ਰਿਮਾਂਡ ਲੈਣਾ ਸੀ, ਉੱਥੇ ਕੋਰਟ ਦੀ ਕਸਟਡੀ 'ਚ ਰਹਿਣਗੇ ਕੰਚਨਪ੍ਰੀਤ ਕੌਰ ਜੀ। ਨੰਬਰ ਇੱਕ। ਅਖੀਰ ਉਹੀ ਕੁਝ ਹੋਣਾ ਮਿੱਤਰੋ ਜਿਹੜਾ ਕੁਝ ਨਛੱਤਰ ਸਿੰਘ ਗਿੱਲ ਨਾਲ ਹੋਇਆ। ਉਹਨੂੰ ਤੁਸੀਂ ਉੱਥੋਂ ਕੈਫੇ ਤੋਂ ਚੱਕਿਆ, ਉਹ ਡੀਐਸਪੀ ਸਾਹਿਬ ਹੋ ਗਏ ਸਸਪੈਂਡ ਹੋ ਕੇ। ਕਦੇ ਵੀ ਸਾਡੇ ਨਾਲ ਇੱਥੇ ਭੁਪਿੰਦਰ ਸਿੰਘ ਹੁੰਦੇ ਸੀ, ਇਹ ਗੱਲ ਹੈ ਸਤਾਨਵੇਂ ਵਾਲੀ ਸਰਕਾਰ ਵੇਲੇ ਦੀ, ਮਤਲਬ ਨੜਿਨਵੇਂ ਜਾਂ ਸੰਨ ਦੋ ਹਜ਼ਾਰ 'ਚ। ਕਿੱਧਰ ਗਏ? ਉਦੋਂ ਮਗਰੋਂ ਬੜੇ ਅਫਸਰ ਆਏ, ਬੜੇ ਠਿੱਠ ਕਰੇ ਉਹਨਾਂ ਨੇ, ਕਿਸੇ ਦਾ ਨਾਂ ਨਹੀਂ ਲੈਂਦਾ ਮਿੱਤਰੋ ਕੋਈ। ਅਫੀਸਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਜਿਹੜਾ ਉੱਨੀ ਸੌ ਸਤਾਨਵੇਂ ਵਾਲੀ ਸਰਕਾਰ ਵੇਲੇ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਸਿਪਾਹੀ ਭਰਤੀ ਕਰਵਾਏ ਸੀ ਨਾ, ਜਾਂ ਇਹਨਾਂ ਦੇ ਲੀਡਰਾਂ ਨੇ, ਉਹ ਅੱਜ ਐਸ ਐਚ ਓ ਬਣੇ ਬੈਠੇ ਹੈ। ਜਿਹੜੇ ਉਦੋਂ ਐਸ ਐਚ ਓ ਸੀ ਉਹ ਅੱਜ ਐਸ ਐਸ ਪੀ ਤੱਕ ਪਹੁੰਚੇ ਵੇ ਹੈ। ਤੇ ਵੜਾਂਗਾ ਪੈਂਦਾ ਅਫੀਸਰ ਸਾਹਿਬਾਨਾਂ ਨੂੰ। ਜੇ ਦਮ ਹੁੰਦਾ ਯਾਰ ਆਹ ਸਰਕਾਰ 'ਚ, ਹਾਲਾਂਕਿ ਅਸੀਂ ਵੀ ਸਪੋਰਟ ਕੀਤੀ ਸਾਰਿਆਂ ਨੇ, ਅਸੀਂ ਅਕਾਲੀ ਦਲ ਦੇ ਸਮਰਥਕ ਇੱਕ ਪਰਸੈਂਟ ਵੀ ਨਹੀਂ, ਇੱਕ ਪਰਸੈਂਟ, ਇੱਕ ਪਰਸੈਂਟ ਸਾਰੇ ਪਿੰਡ ਨੂੰ ਪਤਾ ਹੈ, ਸਾਰੇ ਲੋਕਾਂ ਨੂੰ ਪਤਾ ਹੈ ਜਿਹੜੇ ਜਾਣਦੇ ਹੈ। ਪਰ ਜੇ ਦਮ ਹੁੰਦਾ ਯਾਰ, ਜਿਹੜੀਆਂ ਪੀ ਆਰ ਟੀ ਸੀ ਤੇ ਰੋਡਵੇਜ ਦੀਆਂ ਬੱਸਾਂ ਤਾਂ ਖੜ੍ਹਦੀਆਂ ਏਅਰਪੋਰਟ ਤੋਂ ਪਾਸੇ ਆ ਕੇ, ਤੇ ਬਾਦਲ ਸਾਹਿਬ ਕੀਆਂ ਬੱਸਾਂ ਜਾਂਦੀਆਂ ਬਾਈ ਜੀ ਏਅਰਪੋਰਟ ਤੇ, ਕਿਸੇ 'ਚ ਦਮ ਹੈ ਉਹਨਾਂ ਦੀ ਬੱਸ ਨੂੰ ਹੱਥ ਕਰ ਲਏ ਕੋਈ, ਜਿਹੜੀਆਂ ਰਾਤ ਨੂੰ ਚੱਲਦੀਆਂ, ਜਿਹੜੀਆਂ ਸਿੱਧੀਆਂ ਏਅਰਪੋਰਟ ਚੱਲਦੀਆਂ।
ਫਿਰ ਅਬੋਹਰ ਚੰਡੀਗੜ੍ਹ, ਬਠਿੰਡਾ ਚੰਡੀਗੜ੍ਹ, ਦੀਪ ਵਾਲਿਆਂ ਦੀਆਂ ਔਰਬਿਟ ਐਵੀਏਸ਼ਨ, ਕਿਸੇ 'ਚ ਦਮ ਹੈ ਉਹਨਾਂ ਦੀ ਬੱਸ ਦੇ ਮੂਹਰੇ ਹੋ ਜੇ? ਪੀਟੀਸੀ, ਪੀਟੀਸੀ, ਪੀਟੀਸੀ ਬੜੇ ਮੁਲਕ ਨੇ ਲਾਈ ਸੀ, ਉਹ ਉਹਨਾਂ ਦਾ ਪੀਟੀਸੀ ਚੈਨਲ ਚੱਲੀ ਜਾਂਦਾ ਹੈ। ਕਿਸੇ 'ਚ ਦਮ ਹੈ ਸੁਖਬੀਰ ਬਾਦਲ ਦੇ ਸੁੱਖ ਵਿਲਾਸ ਨੂੰ, ਜਿਹੜੇ ਕਹਿੰਦੇ ਸੀ ਸਕੂਲ ਬਣਾ ਦਿਆਂਗੇ, ਜਿਹੜੇ ਆਂਹਦੇ ਸੀ ਉੱਥੇ ਪਸ਼ੂ ਬੰਨ੍ਹਿਆ ਕਰਾਂਗੇ, ਐਵੇਂ ਹੀ ਲਾਹੌਰ ਮਾਰ ਕੇ ਲੋਕਾਂ ਨੂੰ ਮਗਰ ਲਾਇਆ। ਕਿਸੇ 'ਚ ਦਮ ਹੈ ਕਿ ਸੁਖਬੀਰ ਦੇ ਸੁੱਖ ਵਿਲਾਸ ਦੇ ਵਿੱਚ ਇੱਕ ਵਾਰੀ ਜਾ ਕੇ ਤਲਾਸ਼ੀ ਕਰਾ ਦਿਓ? ਜਿਹੜਾ ਓਬਰਾਏ ਕਿ ਉਹ ਜਿਹੜੀ ਵੀ ਉਹਨੂੰ ਆਰਗੇਨਾਈਜੇਸ਼ਨ ਉਹਨੂੰ ਚਲਾਉਂਦੀ ਹੈ, ਉੱਥੇ ਜਾ ਕੇ ਚਲਾ ਕੇ ਤਾਂ ਵਿਖਾਓ। ਗੱਲਾਂ ਕਰਨੀਆਂ ਬਹੁਤ ਸੌਖੀਆਂ, ਪਰ ਮਿੱਤਰੋ ਗੱਲ ਇੰਨੀ ਹੈ, ਪਿੰਡਾਂ 'ਚ ਤੁਸੀਂ ਵੀ ਵੇਖਿਆ ਹੋਣਾ, ਆਪਾਂ ਵੀ ਵੇਹਣੇ ਆ, ਉਹੀ ਬੰਦੇ ਬੋਲਦੇ ਆ ਜਿਹੜੇ ਅਕਾਲੀਆਂ ਦੇ ਅਕਾਲੀਆਂ ਦੀ ਸਰਕਾਰ ਵੇਲੇ ਪੰਦਰਾਂ ਸਾਲ ਪੈਰਾਂ 'ਚ ਬਹਿੰਦੇ ਰਹੇ। ਮੁੜ ਕੇ ਉਹ ਕਾਂਗਰਸ 'ਚ ਆ ਗਏ ਦੋ ਹਜ਼ਾਰ ਸਤਾਰਾਂ 'ਚ, ਪੰਜ ਸਾਲ ਕਾਂਗਰਸ 'ਚ ਆਹੂ ਲਾਹੇ, ਕੰਮ ਕਰਵਾਏ, ਲਾਇਸੈਂਸ ਬਣਾਏ, ਉਹ ਕਰਿਆ, ਫੇਰ ਚੱਕਿਆ ਡੰਡਾ ਡੇਰਾ, ਆਮ ਆਦਮੀ ਪਾਰਟੀ 'ਚ ਆ ਗਏ। ਹੁਣ ਉੱਥੇ ਲੀਡਰ ਬਣੇ ਫਿਰਦੇ ਐ ਅਕੇ ਅਕਾਲੀ ਲੁੱਟ ਕੇ ਖਾ ਗਏ, ਫਲਾਨਾ ਕਰ ਗਏ। ਓਏ ਤੁਸੀਂ ਉਹਨਾਂ ਦੇ ਪੈਰਾਂ 'ਚ ਹੀ ਬਹਿੰਦੇ ਰਹੇ ਹੋ ਉਦੋਂ। ਕੋਈ ਉਹਨਾਂ ਦਾ ਸਰਕਲ ਪ੍ਰਧਾਨ ਸੀ, ਕੋਈ ਉਹਨਾਂ ਦਾ ਹਲਕਾ ਇੰਚਾਰਜ ਸੀ, ਕੋਈ ਉਹਨਾਂ ਦਾ ਐਮ ਐਲ ਏ ਸੀ। ਕਿੰਨੇ ਬੰਦੇ ਛੱਡ ਕੇ ਗਏ ਯਾਰ, ਅਨਿਲ ਜੋਸ਼ੀ ਵਰਗੇ। ਫੇਰ ਵੀ ਸੁਖਬੀਰ ਸਿੰਘ ਬਾਦਲ ਤਕੜਾ ਹੈ ਯਾਰ। ਉਹ ਸਾਰਾ ਮੁਲਕ ਹਰਾਉਣ ਦੇ ਵਿੱਚ, ਸਾਰੇ ਬੰਦੇ ਨੈਗੇਟਿਵਿਟੀ ਫੈਲਾਉਣ 'ਚ, ਫੇਰ ਵੀ ਤਰਨ ਤਾਰਨ ਤੋਂ ਦੂਜੇ ਨੰਬਰ 'ਤੇ ਆ ਗਿਆ ਸਾਹਣ ਇਕੱਲਾ ਹੀ। ਵੋਟਾਂ ਤਾਂ ਲੋਕਾਂ ਨੇ ਪਾਈਆਂ, ਵੋਟਾਂ ਨਾਲ ਅਗਲੇ ਦੂਜੇ ਨੰਬਰ 'ਤੇ ਆਏ ਆ, ਡਿੱਕਰੀਆਂ ਨਾਲ ਨਹੀਂ। ਪਰ ਜੇ ਕਿਸੇ 'ਚ ਦਮ ਹੈ ਯਾਰ ਤਾਂ ਉਹਨਾਂ ਦੀ ਜਾਂਚ ਕਰਾਓ। ਜੇ ਕਹਿੰਦੇ ਹੋ ਬੇਅਦਬੀ ਹੋਈ ਦੋ ਹਜ਼ਾਰ ਪੰਦਰਾਂ 'ਚ, ਉਹਨਾਂ ਦੀ ਸਰਕਾਰ 'ਚ ਹੋਈ, ਉਹਨਾਂ ਦੀ ਗਲਤੀ। ਅਕਾਲੀਆਂ ਨੇ ਠੱਪਾ ਚੰਡੀ ਕਰੀ, ਉਹਨਾਂ ਦੀ ਗਲਤੀ। ਪਰ ਯਾਰ ਜੇ ਤੁਹਾਡੇ 'ਚ ਦਮ ਹੈ, ਉਹਦੇ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਕਿਹਾ ਕਿ ਜੇ ਤੁਹਾਡੇ 'ਚ ਦਮ ਹੈ ਤੁਸੀਂ ਐਫ ਆਈ ਆਰ ਦਰਜ ਕਰੋ ਤੇ ਜਾਂਚ ਕਰੋ ਤੇ ਅੰਦਰ ਦਿਓ। ਪਰ ਹੁਣ ਮਿੱਤਰੋ, ਅਬ ਪਛਤਾਇਆ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਇੱਕ ਗੱਲ ਸੁਣ ਲਿਓ, ਜਦੋਂ ਦੋ ਹਜ਼ਾਰ ਸੱਤ 'ਚ ਬਣ ਗਈ ਸੀ ਨਾ ਅਕਾਲੀਆਂ ਦੀ ਸਰਕਾਰ, ਤੇ ਦੋ ਹਜ਼ਾਰ ਚਾਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਅੰਦਰ ਦਿੱਤਾ ਸੀ ਪਹਿਲਾਂ। ਜਦੋਂ ਸੱਤ 'ਚ ਬਣ ਗਈ ਦੋ ਹਜ਼ਾਰ ਸੱਤ 'ਚ ਅਕਾਲੀ ਦਲ ਦੀ ਸਰਕਾਰ, ਇਹਨਾਂ ਨੇ ਫਿਰ ਪਹਿਲਾਂ ਭਾਰਤ ਅੰਦਰ ਚਹਿਲ ਚੱਕਿਆ। ਰੋਜ਼ ਖਬਰਾਂ ਆਉਂਦੀਆਂ ਸੀ, ਇਹ ਤਾਂ ਜੀ ਸ਼ੂਗਰ ਦਾ ਮਰੀਜ਼ ਹੈ ਜੀ, ਇਹਦੀ ਤਾਂ ਧੜਕਣ ਵੱਧਦੀ ਹੈ, ਦੂਜਾ ਦਾ ਘਟਦੀ ਹੈ, ਤੀਜਾ ਦਾ ਇੱਧਰ ਨੂੰ ਜਾਂਦੀ ਹੈ।
ਭਾਰਤਿੰਦਰ ਚਾਹਲ ਦੀ। ਜਦੋਂ ਸੁਖਬੀਰ ਸਿੰਘ ਬਾਦਲ ਉੱਤੋਂ ਕੱਸਦਾ ਨਾ ਪੈਪ ਰੈਂਚ ਨਾਲ ਚੂੜੀ, ਫਿਰ ਚੀਕਾਂ ਬਹੁਤ ਪੈਂਦੀਆਂ, ਇਹ ਗੱਲ ਧਿਆਨ ਰੱਖਿਓ। ਜੇ ਆ ਗਿਆ ਨਾ ਦੋ ਹਜ਼ਾਰ ਸਤਾਈ 'ਚ, ਤੇ ਜਿੰਨੇ ਬੁੜਕਦੇ ਜੇ ਫਿਰਦੇ ਐ, ਸਾਰਿਆਂ ਨੇ ਸੁਖਬੀਰ ਦੇ ਪੈਰਾਂ 'ਚ ਬਾਦਲ ਪਿੰਡ ਜਾ ਕੇ ਫੇਰ ਬਹਿਣਾ। ਤੇ ਮੈਂ ਬੇਨਤੀ ਕਰੂੰਗਾ ਤਜਿੰਦਰ ਸਿੰਘ ਮਿੱਡੂ ਖੇੜਾ ਸਾਹਿਬ, ਸਤਿੰਦਰਜੀਤ ਸਿੰਘ ਮੰਟਾ ਸਾਹਿਬ ਤੇ ਰੋਜੀ ਤੇ ਬਾਈ ਜਿੰਨੇ ਹੈਗੇ, ਹੁਣ ਮੂੰਹ ਨਾ ਲਾਇਓ। ਹੁਣ ਜਿਹੜੇ ਆ ਮੌਕਾ ਪ੍ਰਸਤ ਆ ਨਾ, ਪਹਿਲਾਂ ਸੋਨੂੰ ਛੱਡ ਕੇ ਕਾਂਗਰਸ 'ਚ ਆ ਗਏ, ਕਾਂਗਰਸ 'ਚੋਂ ਛੱਡ ਕੇ ਤੀਜਿਆਂ ਨਾਲ ਆ ਗਏ, ਫੇਰ ਤੁਹਾਡੇ ਨਾਲ ਜਾਣ ਨੂੰ ਫਿਰਦੇ ਆ। ਜਿਹੜੇ ਵਰਕਰਾਂ ਨੇ ਔਖ ਕੱਟੀ ਹੈ ਨਾ, ਉਹਨਾਂ ਦਾ ਮੁੱਲ ਪਾਇਓ ਤੇ ਪਤਾ ਲੱਗੇ ਕਿ ਸੁੱਖ ਵਿਲਾਸ ਨੂੰ ਕਿਹੜੇ ਸਕੂਲ ਬਣਾਉਂਦੇ ਸੀ, ਤੇ ਮਾੜੀ ਜਿਹੀ ਚੂੜੀ ਕੱਸ ਦਿਓ। ਪਰ ਇੱਕ ਗੱਲ ਹੈ, ਅੱਜ ਉਹੀ ਕੁਛ ਹੋਣਾ ਹੈ ਕੰਚਨਪ੍ਰੀਤ ਕੌਰ ਵਾਲੇ ਮੈਂ ਮਾਮਲੇ 'ਚ ਵੀ। ਅਖੀਰ ਨੂੰ ਨਛੱਤਰ ਗਿੱਲ ਸਾਹਿਬ ਨੂੰ, ਜਿਹੜੇ ਇਹਨਾਂ ਦੇ I T cell ਦੇ ਪ੍ਰਧਾਨ ਹੈ, ਛੱਡਣਾ ਪਿਆ ਨਾ, ਉਵੇਂ ਹੈ। ਯਾਰ ਤੁਸੀਂ ਜੇ ਵੈਰ ਕੱਢਣਾ, ਪ੍ਰਿੰਸੀਪਲ ਰੰਧਾਵਾ ਨਾਲ ਕੱਢੋ, ਉਮੀਦਵਾਰ ਜਿਹਨੇ ਚੋਣ ਲੜੀ ਹੈ ਉਹਦੇ ਨਾਲ ਕੱਢੋ। ਜੇ ਕੰਚਨਪ੍ਰੀਤ ਕੌਰ ਦੇ ਜਿਹਦਾ ਢਾਈ ਸਾਲ ਦਾ ਬੱਚਾ ਯਾਰ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਦੇਖੋ ਏ, ਪੰਜਾਬੀ ਲੋਕਾਂ ਦੀਆਂ ਧੀਆਂ ਭੈਣਾਂ ਦੇ ਸਿਰ 'ਤੇ ਚੁੰਨੀਆਂ ਦੇ ਕੇ ਉਹਨਾਂ ਨੂੰ ਘਰੇ ਛੱਡਣ ਵਾਲੇ ਹੈ, ਨਾ ਕਿ ਦੂਜਿਆਂ ਦੀਆਂ ਧੀਆਂ ਭੈਣਾਂ ਨੂੰ ਥਾਣਿਆਂ 'ਚ ਲਿਜਾ ਕੇ ਜਲੀਲ ਕਰਨ ਵਾਲੇ। ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ।